ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਆਪਾਂ ਪਿੰਡ ਡਿੱਖ ਦੇ ਵਿੱਚ ਖੜੇ ਆ ਤੇ preet 6049 ਦੀ demo ਲੱਗ ਰਹੀ ਹੈ ਬਾਈ ਜੀ ਇੱਧਰ 4x4 ਦੀ। ਤੇ ਸੈਕਰੋਮੈਕਸ ਗੇਅਰ ਦਾ ਹੈਗਾ, ਕਰਾਰੋ ਗੇਅਰ। ਤੇ ਜਿਹੜੇ ਪ੍ਰੀਤ ਵਾਲਿਆਂ ਨੇ 4 ਸਾਲ ਲਾਤੇ ਬਣਾਉਣ ਵਾਸਤੇ। ਤੇ ਝੋਟਾ ਦੇਖਦੇ ਆ ਬਾਈ ਜੀ ਅੱਜ ਦਬਦਾ ਕਿ ਨਹੀਂ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਕਿੰਨੇ ਚੱਕਰਾਂ ਤੇ ਚੱਲ ਰਿਹਾ ਤੇ ਕਿੰਨੇ ਦੇ ਹਾਲ ਨੇਗੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਬਾਕੀ ਦੇਖ ਸਕਦੇ ਬਾਈ ਜੀ ਪੂਰੀ ਗਰਦ ਉਠਾਉਂਦਾ ਆਉਂਦਾਗਾ। ਤੇ ਪੁੱਛਦੇ ਆ ਬਾਈ ਨਾਲ, ਕਰਦੇ ਆ ਗੱਲਬਾਤ। ਝੋਟਾ ਨਹੀਂ ਦਬਦਾ ਕਹਿੰਦਾ। ਚਲੋ ਬਈ ਬਾਈ ਤੋਂ ਰੁਕਾਉਣੇ ਆਗੇ। ਲੈ ਬਈ ਕਰਦੇ ਆ ਬਾਈ ਨਾਲ ਗੱਲਬਾਤ। ਕਿਉਂ ਬਾਈ ਜੀ?
ਠੀਕ ਆ ਬਾਈ ਜੀ।
ਠੀਕ ਹੋ?
ਹਾਂਜੀ।
ਕਿਵੇਂ ਲੱਗਿਆ ਬਾਈ ਜੀ?
ਵਧੀਆ ਲੱਗਿਆ ਜੀ।
ਠੀਕ ਆ। ਕਿੰਨੇ ਚੱਕਰਾਂ 'ਚ ਚੱਲ ਰਿਹਾ ਬਾਈ ਜੀ?
ਇਹ 2200 ਚੱਕਰ ਤੇ ਚੱਲ ਰਿਹਾ।
ਠੀਕ ਹੈ ਜੀ। 3 ਸਪੀਡ ਚ ਹੈਗਾ ਤੇ ਕਿਹੜੇ ਗੇਅਰ 'ਚ ਚੱਲ ਰਿਹਾ ਜੀ?
ਹੁਣ ਇਹ ਚੱਲ ਰਿਹਾ ਹੈਗਾ ਸੀ ਪਹਿਲੇ ਚ।
ਸੀ ਗੇਅਰ 'ਚ? ਪਹਿਲੇ 'ਚ?
ਹਾਂ, ਸੀ ਪਹਿਲੇ ਚ।
ਸੀ ਪਹਿਲੇ 'ਚ। ਇਹ ਵੀ ਸੀ ਪਹਿਲੇ 'ਚ ਚੱਲ ਰਿਹਾ ਹੈਗਾ। ਕਿਵੇਂ ਲੱਗਿਆ ਤੁਹਾਡੇ ਹਿਸਾਬ ਨਾਲ ਬਈ, ਹੈਗਾ ਬੈਸਟ?
ਹਾਂ, ਹੈਗਾ ਬਾਈ ਬੈਸਟ। ਬਾਕੀ ਤੇਰੇ ਰਵਾਂ ਕਰੇ ਤੋਂ ਬਾਅਦ ਪਤਾ ਲੱਗੂ।
ਠੀਕ ਆ। ਠੀਕ ਆ, ਰਮੇ ਦੇ ਬਾਅਦ ਤੋਂ ਪਤਾ ਲੱਗੂ ਨਾ, ਜਿਵੇਂ ਆਪਾਂ ਕਹਿੰਦੇ ਇੱਕ ਢੋਲ ਖਵਾਉਣ ਤੋਂ ਬਾਅਦ ਪਤਾ ਲੱਗਦਾ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਹਲ ਜਮਾ ਥੱਲੇ ਲਾਏ ਹੋਏ ਨੇ।
ਹਾਂ, ਦੋਨੇ ਚੀਜ਼ਾਂ
ਠੀਕ ਆ, ਤਰੀ ਉਧਰ ਦੇ ਪਾਸੇ ਵੀ ਲਿਆ ਕੇ ਜਸਪ੍ਰੀਤ ਦਿਖਾ ਦੇ ਕਰਾਂ ਵੀ ਹਲ ਜਮਾ ਥੱਲੇ ਲੱਗੇ ਹੋਏ ਨੇ ਜਾਂ ਨਹੀਂ। ਮੁੜਮਾ ਪਾਵਰ ਪੂਰਾ ਸਹੀ ਆ।
ਹਾਂ, ਪਾਵਰ ਪੂਰਾ।
ਠੀਕ ਆ, ਪਾਵਰ ਬਾਈ ਜੀ ਪੂਰਾ ਸਹੀ ਹੈਗਾ। ਤੇ ਲੈ ਬਾਈ ਜੀ ਪਹਿਲੇ ਗੇਅਰ 'ਚ ਚੱਲ ਰਿਹਾ ਤੇ ਇਹ ਗੇਅਰ 'ਚ ਚੱਲ ਰਿਹਾ ਬਾਈ ਜੀ, ਸੀ ਗੇਅਰ 'ਚ ਚੱਲ ਰਿਹਾ।
ਸੀ ਚ ਸੀ।
ਤੇ ਲੈ ਵੀ ਬਾਕੀ ਦੇਖਦੇ ਹਾਂ ਕਿ ਕਿਵੇਂ ਦਾ ਰਮਾ ਆ ਰਿਹਾ ਹੈਗਾ। ਤੇ ਵੀਡੀਓ ਨੂੰ ਐਂਡ ਤੱਕ ਦੇਖੋ ਬਾਈ ਜੀ। ਤੇ ਲੈ ਬਾਈ ਜੀ ਅਗਲੇ ਵਾਹਨ 'ਚ ਆ ਗਏ। ਪਹਿਲਾਂ ਉਧਰ ਜਿਆਦਾ ਸੁੱਕਾ ਵਾਹਨ ਸੀਗਾ, ਉਹ 'ਚ ਗਰਦਾ ਬਹੁਤ ਜ਼ਿਆਦਾ ਉੱਠਦਾ ਸੀਗਾ। ਹੁਣ ਬਾਈ ਵੀ ਡਰਾਈਵਰ ਵੀ ਚੇਂਜ ਕਰਕੇ ਬਿਠਾਇਆ ਦਾ। ਲੈ ਬਈ ਦੇਖਦੇ ਹਾਂ ਕਿ ਕਿਵੇਂ ਦਾ ਰਵਾਗਾ, ਕਿਵੇਂ ਦਾ ਤੋਰਾਗਾ। ਦੇਖੀ ਚੱਲਿਓ ਬਾਈ ਜੀ। ਕੱਟ ਬਈ। ਲੈ ਬਾਈ ਜੀ ਹੁਣ ਬਾਈ ਨਾਲ ਅਗਲਾ ਡਰਾਈਵਰ ਚੇਂਜ ਕਰਕੇ ਬਿਠਾਏਗਾ, ਉਹਨੂੰ ਪੁੱਛਦੇ ਇਹਨੂੰ। ਤੇ ਕਿਉਂ ਬਾਈ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਬਾਈ ਜੀ ਮੰਨ ਕੇ ਚੱਲੋ ਵੀ ਟਰੈਕਟਰ ਵਧੀਆ ਲਾ ਰਿਹਾ ਜ਼ੋਰ।
ਜ਼ੋਰ ਵਧੀਆ ਲੱਗ ਰਿਹਾ, ਮਤਲਬ ਚੱਕਰ ਤਾਂ ਸਹੀ ਫੜ ਰਿਹਾ ਹੈਗਾ।
ਹਾਂ, ਚੱਕਰ ਚੁੱਕਰ ਬਿਲਕੁਲ ਸਹੀ ਫੜ ਰਿਹਾ ਹੈਗਾ।
ਠੀਕ ਹੈ, ਤੋੜਦਾ ਤਾਂ ਨਹੀਂ ਚੱਕਰ?
ਨਹੀਂ, ਚੱਕਰ ਚੁੱਕਰ ਨਹੀਂ ਤੋੜ ਰਿਹਾ। ਚੱਕਰ ਤਾਂ ਜਿਵੇਂ ਆਪਾਂ 2500 ਤੇ ਕਰਕੇ ਛੱਡਤਾ ਤਾਂ 2500 ਹੀ 100 ਕੁ ਚੱਕਰ ਕੀ ਕਹਿਣਾ ਵੀ ਤੋੜ ਗਿਆ, ਨਹੀਂ ਮੰਨ ਕੇ ਚੱਲ ਪੂਰੀ ਲੈਂਦਾ, ਸਿਰੇ ਸੁਰੇ ਤੋਂ ਵੀ ਉਵੇਂ ਮੁੜ ਪੈਂਦਾ।
ਠੀਕ ਆ ਜੀ। ਤੇ ਤੁਸੀਂ ਕਿਹੜੇ ਗੇਅਰ 'ਚ ਚਲਾ ਰਹੇ ਹੋ ਜੀ?
ਹੂੰ। ਇਹ ਦੂਜੇ ਵੀ ਚੱਲ ਰਿਹਾ ਜੀ।
ਦੂਜੇ ਬੀਚ। ਉਹ ਬਾਈ ਚਲਾ ਰਿਹਾ ਸੀਗਾ ਪਹਿਲੇ ਬੀਚ ਨਾ।
ਹਾਂ ਹਾਂ, ਤੇ ਦੂਜਾ ਵੀ ਤੀਜਾ ਵੀ ਲਈ ਜਾਂਦਾ ਗਾ, ਮੰਨ ਕੇ ਚੱਲੋ ਜਿਵੇਂ ਗਿੱਲਾ ਵਾਹਣ ਆ ਗਿਆ, ਸੁੱਕੇ ਚ ਮੰਨ ਕੇ ਚੱਲ ਵੀ ਦੂਜੇ ਬੀਜ ਪੱਟ ਰਿਹਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਰੇਟ ਦੇ ਹਿਸਾਬ ਨਾਲ ਕੀ ਕਹਿਣਾ ਚਾਹੋਗੇ?
ਰੇਟ ਦੇ ਹਿਸਾਬ ਨਾਲ ਤਾਂ ਸਹੀ ਹੈ ਜੀ ਟਰੈਕਟਰ, ਜਿਹੜੇ ਹਿਸਾਬ ਨਾਲ ਰੇਟ ਆ ਇਹਦਾ ਉਸ ਹਿਸਾਬ ਨਾਲ ਤਾਂ ਕੀਮਤ ਦੇ ਹਿਸਾਬ ਨਾਲ ਤਾਂ ਬਿਲਕੁਲ ਸਹੀ ਆ ਦੂਜੇ ਟਰੈਕਟਰਾਂ ਨਾਲੋਂ।
ਠੀਕ ਠੀਕ ਹੈ ਜੀ,
ਜਿਵੇਂ ਮੰਨ ਕੇ ਚੱਲ ਵੀ ਦੂਜੇ ਟਰੈਕਟਰ 12 12 13 13 ਲੱਖ ਰੁਪਏ ਦੇ ਹੈਗੇ, ਉਸ ਹਿਸਾਬ ਨਾਲ ਇਹਦਾ ਰੇਟ ਬਹੁਤ ਜਣੀ ਆਉਣਾ।
ਠੀਕ ਠੀਕ ਹੈ, ਮਤਲਬ 4x2 ਚ ਹੀ ਉਸ ਰੇਟ ਤੇ ਹੀ ਆ ਗਿਆ।
ਹਾਂ, ਉਸ ਰੇਟ ਤੇ ਹੀ ਆ ਗਿਆ ਜੀ।
ਠੀਕ ਹੈ ਜੀ। ਬਾਕੀ ਬਾਈ ਜੀ ਤੇਲ ਵੀ ਮਿਣ ਕੇ ਦੱਸਾਂਗੇ ਬਾਈ ਜੀ ਕਿੰਨਾ ਕੁ ਤੇਲ ਹਜੇ ਤੱਕ ਖਾ ਗਿਆ। ਤਕਰੀਬਨ 3-4 ਕਿੱਲੇ ਹਜੇ ਤੱਕ ਵਾਹ ਚੁੱਕਿਆ ਗਿਆ ਨਾ ਬਾਈ ਜੀ।
ਹਾਂ, 2 ਕਿੱਲੇ ਆਪਾਂ ਉਧਰ ਵਾਲੇ ਤੇ ਬਸ ਆਹ ਕੁਛ ਗੇੜੇ ਹੀ ਲਾਏ ਆਪਾਂ, ਕਰਦੇ ਆਂ ਇਹਦਾ ਤੇਲ ਚੈੱਕ ਵੀ ਕਿੰਨਾ ਖਾਦਾ, ਕੀ ਗੱਲਬਾਤ ਆ।
ਠੀਕ ਹੈ ਜੀ। ਤੇ ਲੈ ਵੀ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਬਾਈ ਜੀ। ਤੇ ਦੇਖਦੇ ਬਾਈ, ਚਲੋ ਬਾਈ। ਲੈ ਬਾਈ, ਦੇਖਦੇ ਆਂਗੇ ਹੁਣ। ਲੈ ਬਾਈ, ਜ਼ੋਰ ਬਾਈ ਕਹਿੰਦਾ ਪੂਰਾ ਲਾ ਰਿਹਾ ਹੈਗਾ ਤੇ ਹਲਾਂ ਦੀ ਡੂੰਘਾਈ ਵੀ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਹੈਗੀ। ਕਰੋ ਚੈੱਕ ਬਾਈ ਜੀ। ਲੈ ਬਾਈ, ਰੇਟ ਦੇ ਹਿਸਾਬ ਨਾਲ ਬਾਈ ਕਹਿੰਦਾ ਪੂਰਾ ਸਹੀ ਹੈਗਾ। ਬਾਕੀ ਬਾਈ ਜੀ ਕਮੈਂਟ ਤੁਸੀਂ ਕਰਨਾਗਾ, ਕਿਹੜੇ ਕਿਹੜੇ ਵੀਰਾਂ ਨੇ ਅਜੇ ਤੱਕ ਖਰੀਦਿਆ ਹੈਗਾ, ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਤੇ ਸੈਕਰੋਮੈਕਸ ਗੇਅਰ ਆ ਗਿਆ ਬਾਈ ਜੀ, 3 ਸਪੀਡ ਚ ਆ ਗਿਆ, ਚੇਂਜਰ ਵਾਲਾ, 12 ਪਲੱਸ 12 ਚ। ਲੈ ਬਾਈ ਜੀ, ਤੇ 15 ਦੇ ਹਲ ਪਾਏ ਹੋਏ ਨੇਗੇ ਪਿੱਛੇ ਤੇ ਡੂੰਘਾਈ ਚ ਚੱਲ ਰਹੇ ਨੇ ਹਲ। ਤੇ ਡਰਾਵਲ ਵੀ ਜਿਵੇਂ ਆਪਾਂ ਕਹਿੰਦੇ ਬਾਈ ਜੀ ਪੂਰੀ ਖੋਲੀ ਹੋਈ ਆ, ਪਹਿਲੀ ਵਾਲੀ ਚ ਕਿੱਲੀ ਪਾਈ ਹੋਈ ਆ ਜੀ।
ਲਓ ਬਾਈ ਜੀ, ਰਮਾ ਬਾਈ ਕਹਿੰਦਾ ਪੂਰਾ ਵਧੀਆ ਦੇ ਰਿਹਾ ਤੇ ਇਹਨੇ ਬਾਈ ਜੀ ਇੱਕ ਕਿੱਲੇ ਦਾ 1.25 ਲੀਟਰ ਤੋਂ 3.5 ਲੀਟਰ ਦੇ ਵਿੱਚ ਵਿੱਚ ਤੇਲ ਖਾਧਾ ਗਾ ਤੇ ਓਨਲੀ 2000 ਤੇ 2200 ਚੱਕਰ ਦੇ ਵਿੱਚ ਵਿੱਚ ਚੱਲਦਾ ਸੀ। ਬਾਕੀ ਬਾਈ ਜੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ preettractor। ਧੰਨਵਾਦ।